ਮਲੇਰਕੋਟਲਾ ਦੇ ਵਿੱਚ ਟ੍ਰੈਫਿਕ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪ੍ਰਾਈਵੇਟ ਸਕੂਲਾਂ ਦੀਆਂ ਕਰੀਬ 15 ਬੱਸਾਂ ਦੇ ਮੋਟੇ ਚਲਾਨ ਕੱਟੇ ਗਏ ਨੇ, ਜਿਨ੍ਹਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਸਨ। ਪੁਲਿਸ ਮੁਲਾਜ਼ਮ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋ ਬੱਸ ਚਾਲਕਾਂ ਦੇ ਵਰਦੀ ਨਹੀਂ ਪਾਈ ਹੋਈ ਸੀ ਅਤੇ ਕਈ ਬੱਸਾਂ ਦੇ ਵਿੱਚ ਕੈਮਰੇ ਨਹੀਂ ਲੱਗੇ ਹੋਏ ਸਨ। ਇਸ ਤੋਂ ਇਲਾਵਾ ਹੋਰ ਕਿਹੜੀ ਜਾਣਕਾਰੀ ਟ੍ਰੈਫਿਕ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ, ਆਓ ਸੁਣਦੇ ਹਾਂ।
ਜਿਹੜੇ ਜਿਹੜੇ ਸਕੂਲਾਂ ਵਿੱਚ ਕਈ ਬੱਸਾਂ ਚੈੱਕ ਕੀਤੀਆਂ ਨੇ, ਸਕੂਲਾਂ ਵਿੱਚ ਮੇਨ ਜਾਂ ਤਾਂ ਫਾਇਰ ਐਕਸਟਿੰਗੁਇਸ਼ਰਸ, ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਕੈਮਰੇ ਕਈ ਵਾਰ ਨਹੀਂ ਲੱਗੇ ਹੋਏ ਕਈਆਂ ਦੇ, ਉਹਨਾਂ ਦੇ 10 ਤੋਂ 15 ਬੱਸਾਂ ਚਲਾਨ ਹੋਏ ਨੇ। ਚੈਕਿੰਗ ਵੀ 15 ਤੋਂ 20 ਦੀ ਹੋਈ ਆ ਅਤੇ ਜਿਹੜੀਆਂ ਬੱਸਾਂ ਦੇ ਨੋਰਮਸ ਪੂਰੇ ਨਹੀਂ ਸੀ ਉਹਨਾਂ ਦੇ ਚਲਾਨ ਬਕਾਇਦਾ ਕੀਤੇ ਗਏ ਅਤੇ ਕਈਆਂ ਨੂੰ ਵਾਰਨ ਵੀ ਕੀਤਾ ਗਿਆ ਵੀ ਅੱਗੇ ਤੋਂ ਵੀ ਇਹ ਧਿਆਨ ਰੱਖਣਾ। ਅਤੇ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਵੀ ਜਿਹੜੇ ਸਕੂਲਾਂ ਵਾਲੇ ਬੱਚਿਆਂ ਕੋਲੋਂ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਕੋਲੋਂ ਫੀਸਾਂ ਬਹੁਤ ਆਪਣੇ ਮੁਤਾਬਕ ਲੈ ਰਹੇ ਨੇ, ਪਰ ਅਣਗਹਿਲੀਆਂ ਕਰ ਰਹੇ ਨੇ, ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, ਇਹ ਚੀਜ਼ਾਂ ਨਾ ਹੋਣ ਕਾਰਨ।
ਨਹੀਂ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਬਸ ਸਰਕਾਰ ਇਹਦੇ ਵੱਲ ਧਿਆਨ ਦੇ ਰਹੀ ਹੈ ਅਤੇ ਵਿਸ਼ੇਸ਼ ਭਗਵੰਤ ਮਾਨ ਜੀ ਆਪਣਾ ਪੂਰੇ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰ ਰਹੇ ਨੇ ਜੀ ਸਾਰੇ ਕਰਨ ਦੀ।
ਕੀ ਮੈਸੇਜ ਦਿਓਗੇ ਆਪਣੇ ਲੈਵਲ ਤੇ ਤੁਸੀਂ ਉਹਨਾਂ ਸਕੂਲ ਮਾਲਕਾਂ ਨੂੰ ਜਾਂ ਬੱਸਾਂ ਮਾਲਕਾਂ ਨੂੰ?
ਸਾਰੇ ਪ੍ਰਿੰਸੀਪਲ ਸਾਹਿਬ, ਸਾਰੇ ਹੈਡਮਾਸਟਰ ਸਾਹਿਬ ਆਪਣੇ ਸਕੂਲ ਦੇ ਬੱਸਾਂ ਦੇ ਨੋਰਮਸ ਪੂਰੇ ਰੱਖਣ ਤਾਂ ਜੋ ਅਚਨਚੇਤ ਚੈਕਿੰਗ ਹੈ ਤੇ 15 ਤੋਂ 20 ਦਿਨਾਂ ਬਾਅਦ ਹੁੰਦੀ ਰਹਿੰਦੀ ਹੈ ਅਤੇ ਇਸ ਵਿੱਚ ਵਾਰ-ਵਾਰ ਚੈਕਿੰਗ ਹੋਣ ਤੋਂ ਬਾਅਦ ਚਲਾਨ ਹੁੰਦੇ ਨੇ। ਚਲਾਨ ਤੋਂ ਬਚਣ ਲਈ ਅਤੇ ਬੱਚਿਆਂ ਦੀ ਸੇਫਟੀ ਲਈ, ਆਪਾਂ ਨੂੰ ਤਾਂ ਬੱਚੇ ਪ੍ਰਾਇਓਰਟੀ 'ਤੇ ਨੇ, ਉਹਨਾਂ ਨੂੰ ਬਚਾਅ ਰੱਖਣ ਲਈ ਉਹਨਾਂ ਦਾ ਸਾਰੇ ਨੋਰਮਸ ਪੂਰੇ ਰੱਖਣ ਆਪਣੇ ਪ੍ਰੋਪਰ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, Sub inspector Balvir Singh ji, traffic incharge, ਜ਼ਿਲ੍ਹਾ ਮਲੇਰਕੋਟਲਾ ਸਰ।
ਅੱਜ ਤੁਸੀਂ ਗਰੇਵਾਲ ਚੌਂਕ ਦੇ ਵਿੱਚ ਸਕੂਲਾਂ ਵਾਲੇ ਬੱਸਾਂ ਨੂੰ ਚੈੱਕ ਕੀਤਾ ਗਿਆ ਹੈ, ਕਿ ਉਹਨਾਂ ਦੇ ਵਿੱਚ ਘਾਟਾ ਪਾਈਆਂ ਗਈਆਂ ਨੇ, ਕਿੰਨੇ ਕੁ ਜਿਹੜੇ ਚਲਾਨ ਕੀਤੇ ਗਏ ਨੇ?
ਸਰ, ਅਸੀਂ ਅੱਜ ਕਰੀਬ 15 ਕੁ ਬੱਸਾਂ ਦੇ ਚਲਾਨ ਕੀਤੇ ਨੇ ਜੀ, 20 ਕੁ ਬੱਸਾਂ ਦੀ ਚੈਕਿੰਗ ਕੀਤੀ ਹੈ ਜੀ। ਜਿਨ੍ਹਾਂ ਦੇ ਸਹੀ ਕਾਗਜ਼ ਪਾਏ ਗਏ ਨੇ ਉਹਨਾਂ ਨੂੰ ਅਸੀਂ ਆਪਣੇ ਭੇਜ ਦਿੱਤਾ ਜੀ। ਜਿਹੜਿਆਂ ਦੇ ਕਾਗਜ਼ ਘੱਟ ਪਾਏ ਗਏ ਨੇ ਜਾਂ ਕੋਈ ਆਪਣੇ ਕਮੀ ਪਾਈ ਗਈ ਹੈ, ਉਹਨਾਂ ਦੇ ਚਲਾਨ ਕੀਤੇ ਗਏ ਨੇ।
ਜਿਹੜੇ ਮਹਿਕਮੇ ਦੇ ਜਿਹੜੀ ਤੁਸੀਂ ਦਿਸ਼ਾ ਦੇ ਸਾਈਡ ਇਹ ਕੰਮ ਕੀਤਾ, ਜਿਹੜੇ ਚਲਾਨ ਕੀਤੇ ਨੇ ਬੱਸਾਂ ਦੇ,
ਇਹ ਸਰ ਬਾਲ ਵਿਭਾਗ ਸਿੱਖਿਆ ਦਫ਼ਤਰ ਵੱਲੋਂ ਜੀ।
ਜਿਹੜੀਆਂ ਕੀ ਕੀ ਘਾਟਾਂ ਪਾਈਆਂ ਗਈਆਂ ਨੇ ਬੱਸਾਂ ਦੇ ਵਿੱਚ? ਜਿਵੇਂ ਕਿ ਦੇਖਿਆ ਜਾਵੇ ਕੈਮਰੇ ਜ਼ਰੂਰੀ ਨੇ, ਕਨੈਕਟਰ ਜ਼ਰੂਰੀ ਨੇ, ਜਾਂ ਹੋਰ ਵੀ ਬਹੁਤ ਕੁਛ ਜਿਹੜਾ ਹੈਗਾ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਜ਼ਰੂਰੀ ਕੀਤਾ ਗਿਆ ਸਮਾਨ ਉਹ ਹੈਗਾ ਸੀ ਬੱਸਾਂ ਦੇ ਵਿੱਚ?
ਹਾਂਜੀ, ਦੋ ਤਿੰਨ ਬੱਸਾਂ ਦੇ ਤਾਂ ਜਿਹੜੇ ਡਰਾਈਵਰ ਤੇ ਉਹਨਾਂ ਦੇ ਵਰਦੀ ਨਹੀਂ ਪਾਈ ਹੋਈ ਜੀ। ਦੋ ਬੱਸਾਂ ਦੇ ਚਲਾਨ ਵਰਦੀ ਦੇ ਕੀਤੇ ਗਏ ਨੇ ਡਰਾਈਵਰਾਂ ਦੇ ਜੀ। ਬਾਕੀ ਕੈਮਰੇ ਨਹੀਂ ਲੱਗੇ ਹੋਏ ਦੀ ਵਿੱਚ ਜੀ, ਜੋ ਸਰਕਾਰ ਵੱਲੋਂ ਜ਼ਰੂਰੀ ਹੈ ਜੀ।
ਜਿਵੇਂ ਕਿ ਦੇਖਿਆ ਬਾਜ਼ਾਰ ਦੇ ਵਿੱਚ ਬਹੁਤ ਵੱਡੀਆਂ ਬੱਸਾਂ ਜਿਹੜੀਆਂ ਕਹਿ ਲਈਏ ਆਪਾਂ ਸਵਾਰੀ ਵਾਲੀਆਂ ਬੱਸਾਂ ਰੋਡਾਂ ਤੇ ਚੱਲਦੀਆਂ ਨੇ, ਉਹ ਬਾਜ਼ਾਰਾਂ ਵਿੱਚ ਘੁੰਮ ਰਹੀਆਂ ਨੇ, ਉਹਨਾਂ ਦਾ ਪ੍ਰੈਸ਼ਰ ਹਾਰਨ ਲੱਗੇ ਹੋਏ ਨੇ, ਉਹ ਡਰਾਈਵਰ ਹਾਰਨ ਤੇ ਹੱਥ ਰੱਖ ਲੈਂਦੇ ਨੇ, ਉਹਦੇ ਵਿੱਚ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਔਰ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀਆਂ ਨੇਗੀਆਂ, ਉਹਨਾਂ ਬਾਰੇ ਕੀ ਕਹੋਗੇ?
ਇਹ ਸਰ ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਦਾ ਹੁਕਮ ਮੁਤਾਬਕ ਹੁਣ ਸਕੂਲਾਂ ਦੀਆਂ ਬੱਸਾਂ ਬਾਜ਼ਾਰ ਦੇ ਵਿੱਚ ਘੱਟ ਜਾਂਦੀਆਂ ਨੇ ਜੀ। ਜਿਹੜੀ ਬੱਸ ਆ ਕਾਲਜ ਚੌਂਕ ਚੋਂ ਜਾਂ ਆਪਣੇ ਸਰਹਿੰਦੀ ਗੇਟ ਤੋਂ ਵਾਪਸ ਕਰ ਦਿੰਦੇ ਜੀ ਉਹਨਾਂ ਨੂੰ।
ਸਰ, ਕੇਲੋਂ ਗੇਟ ਸਾਈਡ ਦੋ ਵੱਡੀਆਂ ਬੱਸਾਂ ਜਾਂਦੀਆਂ ਹੈਗੀਆਂ, ਉਹਨਾਂ ਦੇ ਪ੍ਰੈਸ਼ਰ ਹਾਰਨ ਵੀ ਲੱਗੇ ਹੋਏ ਨੇ, ਉਹ ਬਹੁਤ ਅਣਗਹਿਲੀ ਕਰਦੇ ਨੇ ਉਹ ਬੰਦੇ ਹਾਰਨ ਵਜਾਉਣ ਦੇ ਲਈ।
ਕੋਈ ਨਹੀਂ ਸਰ, ਉਹਨਾਂ ਦੇ ਚੈੱਕ ਕੀਤੀ ਜਾਊਗੀ, ਚੈੱਕ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਕਾਨੂੰਨੀ ਤੌਰ 'ਤੇ ਕਾਰਵਾਈ ਕੀਤੀ ਜਾਊਗੀ।
ਆਪਣੇ ਮਹਿਕਮੇ ਵੱਲੋਂ ਜਾਂ ਤੁਸੀਂ ਬਾਲ ਵਿਕਾਸ ਵਿਭਾਗ ਵੱਲੋਂ ਕੀ ਹਦਾਇਤ ਦੇਵੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਬੱਸਾਂ ਦੇ ਵਿੱਚ ਬਿਨਾਂ ਕੰਡਕਟਰ ਤੋਂ, ਬਿਨਾਂ ਕੈਮਰੇ ਤੋਂ, ਬਿਨਾਂ ਜਿਹੜਾ ਕਿ ਅੱਗ ਬੁਝਾਊ ਯੰਤਰ ਤੋਂ ਲੈ ਕੇ ਚੱਲਦੇ ਨੇ?
ਸਰ, ਅਸੀਂ ਤਾਂ ਇਹੀ ਕਹਾਂਗੇ ਵੀ ਆਪਣੇ ਕਾਗਜ਼ ਪੂਰੇ ਰੱਖੋ ਜੀ, ਬਾਕੀ ਡਰਾਈਵਰ ਨੇ ਜੋ ਆਪਣੀ ਵਰਦੀ ਪਾ ਕੇ ਰੱਖਣ ਤੇ ਬਾਕੀ ਆਪਦਾ ਡਾਕੂਮੈਂਟ ਪੂਰੇ ਰੱਖਣ ਜੀ।
ਦੱਸ ਦਈਏ ਕਿ ਮਲੇਰਕੋਟਲਾ ਦੇ ਵਿੱਚ ਟ੍ਰੈਫਿਕ ਪੁਲਿਸ ਅਤੇ ਬਾਲ ਵਿਕਾਸ ਅਫਸਰ ਦੇ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਕਾਰਵਾਈ ਦੇ ਦੌਰਾਨ ਬੱਸਾਂ ਦੇ ਚਲਾਨ ਜਿਹੜੇ ਨੇ ਉਹ ਕੱਟੇ ਗਏ ਨੇ। Sky News Punjab ਦੇ ਲਈ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਦੀ ਰਿਪੋਰਟ।